ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ। ਇਹ ਦੋ ਕੱਟੀਆਂ ਸੇਲ ਵਾਸਤੇ ਨੇ, ਬਿਲਕੁਲ z-black ਆ। ਘੱਟੋ ਘੱਟ 4-5 ਮਹੀਨਿਆਂ ਬਾਅਦ ਕੱਟੀਆਂ ਆਈਆਂ ਹੋਣਗੀਆਂ ਆਪਣੇ ਕੋਲੇ। ਇੱਕ ਗੇੜਾ ਆਪਾਂ ਕੱਟੀਆਂ ਦੀ ਲਾਈ, ਇੱਕ ਕੱਟੀ ਸੇਲ ਹੋ ਗਈ। ਤਿੰਨੇ ਕੱਟੀਆਂ z-black ਆ, ਸਵਾ ਡੇਢ ਡੇਢ ਸਾਲ ਦੇ ਲਗਭਗ ਆ ਇਹ। 2-2 3-3 ਮਹੀਨਿਆਂ ਤੱਕ ਦੁੱਧ ਰਲਣ ਵਾਲੀਆਂ ਕੱਟੀਆਂ ਨੇ, ਵਧੀਆ ਪਲੀਆਂ ਹੋਈਆਂ ਨੇ ਕੱਟੀਆਂ। ਇੱਕ ਦਾ 42,000 ਰੁਪਏ ਰੇਟ ਆ ਇੱਕ ਨੰਬਰ ਵਾਲੀ ਦਾ, ਦੋ ਨੰਬਰ ਵਾਲੀ ਦਾ ਰੇਟ ਹੈਗਾ 40,000 ਰੁਪਏ। ਛੋਟਾ ਸਿੰਗਾ, ਬਿਲਕੁਲ ਖੁੱਲ੍ਹਾ ਕੱਦ ਆ ਕੱਟੀਆਂ ਦਾ। ਪਿਓਰ ਮੁਰ੍ਹਾ ਜਮਾ, ਕਿਤੇ ਕੋਈ ਵਾਲ ਚਿੱਟਾ ਨਹੀਂ ਹੈਗਾ। ਪਿੱਠ ਪੁੜੇ ਦੀ ਵੀ ਤੁਸੀਂ ਦੇਖ ਸਕਦੇ ਹੋ, ਥਣਾਂ ਦਾ ਸਪੇਸ ਵੀ ਤੁਸੀਂ ਦੇਖ ਸਕਦੇ ਹੋ ਕਿਹੋ ਜਿਹਾ ਕੱਟੀ ਦਾ। ਝੋਲੀ ਝੋਲੀ ਵੀ ਚੰਗੀ ਹੈ ਕੱਟੀ ਦੇ। 42,000 ਰੁਪਏ ਰੇਟ ਹੈ ਇਹਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇੱਕ ਤਿੰਨ ਕੱਟੀਆਂ ਆਈਆਂ ਸੀ, ਇੱਕ ਛੋਟੀ ਸੀਗੀ, ਉਹ ਸੇਲ ਹੋ ਗਈ। ਇਹ ਦੋ ਨੰਬਰ ਵਾਲੀ ਕੱਟੀ ਆ। ਇਹਦਾ 40,000 ਰੁਪਏ ਰੇਟ ਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ ਹੈਗਾ। ਪਿੱਠ ਪੂੜਾ ਵੀ ਤੁਸੀਂ ਦੋਨਾਂ ਕੱਟੀਆਂ ਦਾ ਦੇਖ ਸਕਦੇ ਹੋ। ਥਣਾਂ ਦਾ ਤੁਸੀਂ ਸਪੇਸ ਵੀ ਦੇਖ ਸਕਦੇ ਹੋ, ਚਾਰ ਚਾਰ ਉਂਗਲਾਂ ਦਾ ਥਣ ਹਜੇ ਹੁਣੀ ਪਿਆ ਥਣਾਂ ਦਾ। ਝੋਲੀ ਵੀ ਚੰਗੀ ਬਣਦੀ ਹੈ ਕੱਟੀ ਦੇ। 40,000 ਰੁਪਏ ਰੇਟ ਹੈ ਇਹਦਾ ਦੋ ਨੰਬਰ ਵਾਲੀ ਕੱਟੀ ਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ। ਬਾਕੀ ਆਪਣੇ ਕੋਲ ਮੱਝਾਂ ਆਈਆਂ ਸੀ, ਮੱਝਾਂ ਆਪਾਂ ਵੱਧ ਲਿਆਉਣੇ। ਮੱਝਾਂ ਦੋ ਮੱਝਾਂ ਆਈਆਂ ਸੀਗੀਆਂ ਨਾਲ ਹੀ, ਇਹ ਤੋਂ ਬਾਅਦ ਚ ਆਈਆਂ ਸੀ, ਯਾਨੀ ਕਿ ਇਹ 13 ਤਰੀਕ ਦੀ ਰਾਤ ਨੂੰ ਆ ਗਈਆਂ ਸੀ, 14 ਨੂੰ ਦਿਨੇ ਮੱਝਾਂ ਆਈਆਂ। ਮੱਝਾਂ 14 ਨੂੰ ਸ਼ਾਮ ਨੂੰ ਹੀ ਸੇਲ ਹੋ ਗਈਆਂ ਸੀਗੀਆਂ। ਚੜ੍ਹਨਗੀਆਂ ਹਜੇ ਅੱਜ ਜਾਂ ਕੱਲ੍ਹ ਨੂੰ ਚੜ੍ਹਨਗੀਆਂ। ਇਹ ਦੋ ਕੱਟੀਆਂ ਸੇਲ ਵਾਸਤੇ ਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਕਾਫੀ ਵੀਰ ਕੱਟੀਆਂ ਦੀ ਮੰਗ ਕਰਦੇ ਸੀਗੇ, ਤਾਂ ਹੀ ਆਪਾਂ ਕੱਟੀਆਂ ਦਾ ਇੱਕ ਗੇੜਾ ਲਾਤਾ ਸੀ ਕਿ ਛੋਟੀ ਕੱਟੀ ਸੀਗੀ, ਇਹ ਸੇਲ ਹੋ ਗਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।